ਲੋਕ ਸਭਾ ਸੰਸਦ Amritpal Singh ਦੀ ਰਿਹਾਈ ਦੀ ਮੰਗ ਨੂੰ ਲੈ ਕੇ ਅੱਜ ਨਵਾਂਸ਼ਹਿਰ ਦੇ ਵਿੱਚ ਵਿਭਿੰਨ ਸਿੱਖ ਸੰਗਠਨਾਂ ਵੱਲੋਂ ਜਿਹੜਾ ਆ ਰੋਸ ਪ੍ਰਦਰਸ਼ਨ ਕੀਤਾ ਗਿਆ ਆ। ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ, ਜਿਸ ਵਿੱਚ ਸਿੱਖ ਸੰਗਠਨਾਂ ਨਾਲ ਜੁੜੇ ਨੌਜਵਾਨਾਂ ਵੱਲੋਂ ਸੰਸਦ Amritpal Singh ਦੀ ਰਿਹਾਈ ਦੀ ਮੰਗ ਨੂੰ ਲੈ ਕੇ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਇਸ ਉਪਰੰਤ ਜਿਹੜੇ ਸੰਗਠਨ ਮੈਂਬਰਾਂ ਵੱਲੋਂ ਡੀਸੀ ਨਵਾਂਸ਼ਹਿਰ ਉਹਨਾਂ ਨੂੰ ਇੱਕ ਮੰਗ ਪੱਤਰ ਵੀ ਦਿੱਤਾ ਗਿਆ ਅਤੇ ਸਰਕਾਰ ਤੋਂ ਜਿਹੜੀ ਆ ਇਹ ਲੋਕ ਸਭਾ ਸੰਸਦ Amritpal Singh ਦੀ ਜਲਦ ਤੋਂ ਜਲਦ ਰਿਹਾਈ ਕਰਵਾਉਣ ਦੀ ਮੰਗ ਕੀਤੀ ਗਈ। ਆਗੂਆਂ ਵੱਲੋਂ ਜਿਹੜਾ ਕਿਹਾ ਗਿਆ ਕਿ ਸੰਸਦ Amritpal Singh ਜੋ ਕਿ ਨਸ਼ੇ ਦੇ ਖਿਲਾਫ ਇੱਕ ਮੋਰਚਾ ਖੋਲ੍ਹ ਕੇ ਬੈਠੇ ਸਨ, ਉਹਨਾਂ ਦੇ ਉੱਤੇ ਇਸ ਤਰ੍ਹਾਂ ਜਿਹੜਾ ਆ NSA ਲਗਾਇਆ ਜਾਣਾ ਪੂਰੀ ਤਰ੍ਹਾਂ ਗੈਰ ਕਾਨੂੰਨੀ ਆ। ਤੁਸੀਂ ਤਸਵੀਰਾਂ ਦੇਖ ਰਹੇ ਹੋ, ਜਿਸ ਦੇ ਵਿੱਚ ਡੀਸੀ ਨਵਾਂਸ਼ਹਿਰ ਨੂੰ ਆਗੂਆਂ ਵੱਲੋਂ ਜਿਹੜਾ ਮੰਗ ਪੱਤਰ ਦਿੱਤਾ ਜਾ ਰਿਹਾ ਹੈ।
ਸਰ, ਜਿਹੜਾ ਅੱਜ ਪ੍ਰੋਟੈਸਟ ਕਰ ਰਹੇ ਹੋ ਅੰਮ੍ਰਿਤਪਾਲ ਨੇ, ਕੀ ਪੂਰਾ ਮਾਮਲਾ ਕੀ ਹੈ?
ਮਾਮਲਾ ਇਹ ਆ ਵੀ ਜਿਹੜਾ ਉਹਨਾਂ ਨੇ ਨਸ਼ਿਆਂ ਖਿਲਾਫ Amritpal Singh ਨੇ ਮੁਹਿੰਮ ਵਿੱਢੀ ਸੀ, ਅੱਜ ਤੀਸਰੀ ਵਾਰ ਪੰਜਾਬ ਸਰਕਾਰ ਨੇ NSA ਲਾ ਕੇ, ਪਹਿਲਾਂ ਇੱਕ ਸਾਲ ਲਈ ਲਾਈ, ਫਿਰ ਦੂਜੇ ਸਾਲ ਲਈ ਲਾਈ, ਹੁਣ ਤੀਜੇ ਸਾਲ ਲਈ ਲਾ ਕੇ ਜਿਹੜੀ NSA ਉਹਨਾਂ ਨੂੰ ਡਿਬਰੂਗੜ੍ਹ ਦੀ ਜੇਲ੍ਹ 'ਚ ਬੰਦ ਕੀਤਾ ਹੋਇਆ। ਅਸੀਂ ਕਹਿੰਦੇ ਵੀ ਉਹਨਾਂ ਦਾ ਜ਼ੁਲਮ ਕੀ ਆ, ਅਫੈਂਸ ਕੀ ਆ, ਕਿ ਉਹ ਪੰਜਾਬ ਦੇ ਇੱਕ ਨੰਬਰ ਦੇ ਸ਼ਹਿਰੀ ਨਹੀਂ ਆ? ਉਹ ਪੰਜਾਬ ਵਿੱਚ ਵੱਸਦੇ ਨਹੀਂ? ਜਿਹੜਾ ਉਹਨਾਂ ਤੇ NSA ਲਾ ਕੇ ਡਿਬਰੂਗੜ੍ਹ ਜੇਲ੍ਹ ਵਿੱਚ ਭੇਜਿਆ, ਇੱਥੇ ਪੰਜਾਬ ਦੇ ਵਿੱਚ ਜੇਲ੍ਹਾਂ ਨਹੀਂ? ਜੇ ਕਿਸੇ ਨੇ ਕੋਈ ਜੁਰਮ ਕੀਤਾ ਸਰਕਾਰ ਦੀ ਨਜ਼ਰ ਵਿੱਚ, ਉਹ 'ਤੇ ਪਰਚਾ ਦਰਜ ਕਰਕੇ ਉਹ 'ਤੇ ਕੇਸ ਚਲਾਇਆ ਜਾਵੇ, ਜਿਹੜਾ ਅਦਾਲਤ ਉਹਨੂੰ ਸਜ਼ਾ ਦੇ ਦੂਗੀ। ਇਹ ਥੋੜ੍ਹੀ ਕਿ ਬਿਨਾਂ ਅਦਾਲਤ ਸਜ਼ਾ ਦੇ ਉੱਤੇ ਉਹਨੂੰ ਬੰਦੇ ਨੂੰ ਜੇਲ੍ਹ 'ਚ ਰੱਖਿਆ ਗਿਆ ਇਹਨਾਂ ਨੂੰ। ਕੁਛ ਉਹ ਜਿਹੜੇ ਸਿੰਘ ਆ ਇੱਥੇ ਲਿਆਂਦੇ ਵੀ ਆ। ਤੇ ਇਹ ਸਾਡੀ ਅੱਜ ਮੰਗ ਆ, ਜਿਹੜੇ ਹੋਰ ਵੀ ਬੰਦੀ ਸਿੰਘ 30 30, 32 32 ਸਾਲਾਂ ਤੋਂ ਜੇਲ੍ਹਾਂ ਦੇ ਵਿੱਚ ਬੰਦ ਆ, ਉਹਨਾਂ ਨੂੰ ਵੀ ਰਿਹਾ ਕੀਤਾ ਜਾਵੇ ਤਾਂ ਕਿ ਉਹ ਇੱਕ ਨੰਬਰ ਦੇ ਸ਼ਹਿਰੀ ਬਣ ਕੇ ਆਪਣੇ ਪਰਿਵਾਰਾਂ ਵਿੱਚ ਰਹਿ ਸਕਣ, ਆਪਣੀ ਰਹਿੰਦੀ ਜ਼ਿੰਦਗੀ ਬਿਤਾ ਸਕਣ। ਜੇ ਕਿਸੇ ਨੇ ਜੁਰਮ ਕੀਤਾ ਤੇ ਉਹਨੂੰ ਕਾਨੂੰਨ ਸਜ਼ਾ ਦਿੰਦਾ। ਕਾਨੂੰਨ ਦੀ ਸਜ਼ਾ ਮੁਤਾਬਕ ਉਹ ਜਦੋਂ ਆਪਣੀ ਸਜ਼ਾ ਕੱਟ ਲੈਂਦਾ ਤੇ ਉਹ ਕੱਟ ਕੇ ਆਪਣੇ ਘਰ ਵਿੱਚ ਆਪਣੇ ਵਾਪਸ ਆ ਜਾਂਦਾ, ਇੱਕ ਚੰਗਾ ਨਾਗਰਿਕ ਬਣ ਕੇ ਫਿਰ ਦੁਬਾਰਾ ਰਹਿੰਦਾ। ਇਹ ਤਾਂ ਕਾਨੂੰਨ ਆ, ਜੇ ਹੁਣ ਕਾਨੂੰਨ ਮੁਤਾਬਕ ਕਿਸੇ ਨੂੰ ਜਿਹੜਾ ਹੈਗਾ ਉਹਨੂੰ ਸਜ਼ਾ ਦਿੱਤੀ ਜਾਵੇ, ਪਰ ਇਹ ਤਾਂ ਨਹੀਂ ਹੈ ਵੀ ਕਿਸੇ ਨੂੰ ਜੇਲ੍ਹਾਂ ਵਿੱਚ ਬੰਦ ਕਰਕੇ ਲੰਮਾ ਲੰਮਾ ਸਮਾਂ ਉਹਨੂੰ ਜੇਲ੍ਹਾਂ ਵਿੱਚ ਰੱਖਿਆ ਜਾਵੇ। ਤੇ ਇਹ ਸਾਡੀ ਮੰਗ ਹੈ। ਅਸੀਂ ਇਹ ਆਪਣੀ ਮੰਗ ਦੁਆਰਾ ਡੀਸੀ ਸਾਹਿਬ ਨੂੰ ਇੱਕ ਮੰਗ ਪੱਤਰ ਦੇ ਕੇ ਇਹ ਸਾਡੀ ਆਵਾਜ਼ ਜਿਹੜੀ ਹੈਗੀ ਆ ਪੰਜਾਬ ਸਰਕਾਰ ਤੇ ਸੈਂਟਰ ਸਰਕਾਰ ਤੱਕ ਪਹੁੰਚਾਉਣਾ ਚਾਹੁੰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਇਹ ਜੋ ਰੋਸ ਪਰ ਪੰਜਾਬ 'ਚ ਚੱਲੇ, ਸਿਰਫ ਨਵਾਂਸ਼ਹਿਰ 'ਚ?
ਹਾਂਜੀ।
ਜਾਂ ਰੋਸ ਪ੍ਰਦਰਸ਼ਨ ਤੁਸੀਂ ਕਰ ਰਹੇ ਹੋ, ਸਿਰਫ ਪੰਜਾਬ 'ਚ ਹੈ ਕਿ ਸਿਰਫ ਅੱਜ ਨਵਾਂਸ਼ਹਿਰ ਹੋ ਰਿਹਾ ਹੈ?
ਤੇ ਪੂਰੇ ਪੰਜਾਬ
ਪੂਰੇ ਪੰਜਾਬ 'ਚ ਹੀ ਆ, ਪੂਰੇ ਪੰਜਾਬ 'ਚ ਸਾਰੇ ਡੀਸੀ ਸਾਹਿਬਾਨ ਨੂੰ ਅੱਜ ਮੰਗ ਪੱਤਰ ਦਿੱਤਾ ਜਾ ਰਿਹਾ ਪੂਰੇ ਪੰਜਾਬ ਦੇ ਵਿੱਚ।
ਅਗਲੀ ਰਣਨੀਤੀ ਕੀ ਹੋਵੇਗੀ ਜੇ?